ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਅਹਿਮ ਮੁੱਦੇ ਤੇ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ। ਪਿਛਲੇ ਦਿਨਾਂ ਤੋਂ aam aadmi party ਦੀ ਸਰਕਾਰ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕਸ ਬਣਾ ਰਹੀ ਆ, ਆਮ ਆਦਮੀ ਕਲੀਨਿਕਸ ਬਣਾ ਰਹੀ ਆ। ਉਹ ਜੀ ਸਦਕੇ ਬਣਾਉਣ, ਉਹਨਾਂ ਦਾ ਇੱਕ ਪਾਰਟੀ ਦਾ ਪ੍ਰੋਗਰਾਮ ਹੋ ਹੋ ਸਕਦਾ ਵਾ, ਲੋਕਾਂ ਦੇ ਨਾਲ ਕੀਤਾ ਵਾਅਦਾ ਹੋ ਸਕਦਾ, ਲੇਕਿਨ ਇਸ ਤਰ੍ਹਾਂ ਕਰਦੇ ਕਰਦੇ ਉਹ ਸਾਡੇ ਇਤਿਹਾਸ ਨਾਲ ਛੇੜਛਾੜ ਕਰ ਰਹੇ ਨੇ। ਕਿਤੇ ਨਾ ਕਿਤੇ ਜਿਹੜੇ ਸਾਡੇ ਬਹੁਤ ਉੱਚੇ ਮੁਕਾਮ ਤੇ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਸਿੱਖ ਇਤਿਹਾਸ ਵਿੱਚ, ਉਹਨਾਂ ਦੀ ਤੋਹੀਨ ਕੀਤੀ ਜਾ ਰਹੀ ਹੈ। ਔਰ ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਸੁਲਝਿਆ ਹੋਇਆ ਇੱਕ ਆਪ ਇੱਕ ਸਿੱਖ ਪਰਿਵਾਰ ਵਿੱਚ ਪੈਦਾ ਹੋਇਆ, ਤਾਂ ਜਿਹੜੀ ਮੈਂ ਗੱਲ ਤੁਹਾਡੇ ਸਨਮੁਖ ਰੱਖਣ ਜਾ ਰਿਹਾ ਉਹ ਉਸ ਨੂੰ ਸਮਝ ਕੇ ਦੇਖ ਕੇ ਇਹ ਸਰਕਾਰ ਆਪਣੀ ਗਲਤੀ ਸੁਧਾਰੇਗੀ ਜ਼ਰੂਰ, ਔਰ ਅਸਲ ਅਸਲੀਅਤ ਤਾਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਤੁਹਾਨੂੰ ਸਭ ਨੂੰ ਪਤਾ ਕਿ ਜਦੋਂ ਤਿੰਨ ਸੌ ਸਾਲਾ ਹੋਇਆ ਖਾਲਸੇ ਦਾ ਉੱਨੀ ਸੌ ਨੜਿਨਵੇਂ ਦੇ ਵਿੱਚ ਜੀ, ਅੰਮ੍ਰਿਤਸਰ ਦੇ ਪੰਜ ਸੈਟੇਲਾਈਟ ਹਸਪੀਟਲ ਸੀਗੇ ਜਿਹੜੇ ਉਹ ਪੰਜ ਪਿਆਰਿਆਂ ਦੇ ਨਾਮ ਦੇ ਉੱਤੇ ਰੱਖੇ ਗਏ। aam aadmi party ਦੀ ਸਰਕਾਰ ਨੇ ਆਪਣੇ ਉਸ ਮੁਹੱਲਾ ਕਲੀਨਿਕ ਬਣਾਉਣ ਦੇ ਚੱਕਰ ਵਿੱਚ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਇਹ ਜਿਹੜੇ ਪੰਜ ਪਿਆਰੇ ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸ ਵਿੱਚ ਖਾਲਸੇ ਦੀ ਸਿਰਜਣਾ ਵਿੱਚ ਸਭ ਤੋਂ ਵੱਡਾ ਯੋਗਦਾਨ ਆ, ਦਸਮ ਪਿਤਾ ਦੇ ਉਸ ਵਕਤ ਉਹਨਾਂ ਦੀ ਅਗਵਾਈ ਦੇ ਹੇਠ, ਇਹਨਾਂ ਨੇ ਚੱਕ ਕੇ ਉਹਨਾਂ ਦੇ ਨਾਮ ਵੀ ਰੋਲ ਦਿੱਤੇ ਨੇ। ਮਤਲਬ ਆਪਣੀਆਂ ਆਮ ਆਦਮੀ ਕਲੀਨਿਕ ਦਾ ਨਾਮ, ਆਪਣੀ ਭਗਵੰਤ ਸਿੰਘ ਮਾਨ ਦੀ ਫੋਟੋ ਉਹਨਾਂ ਤੋਂ ਉੱਤੇ ਕਰ ਦਿੱਤੀ ਹੈ। ਇਹ ਕਿਸ ਤਰ੍ਹਾਂ ਦੀ ਕਲੀਨਿਕ ਜਿਹੜੀ ਆ ਉਹ ਭਾਈ ਮੋਹਕਮ ਸਿੰਘ ਮੈਮੋਰੀਅਲ ਸੈਟੇਲਾਈਟ ਹਸਪੀਟਲ ਆ। ਮੈਂ ਤੁਹਾਨੂੰ ਤਸਵੀਰ ਦਿਖਾਉਣ ਲੱਗਿਆ ਆ, ਤੁਸੀਂ ਦੇਖੋ ਇੱਕ ਵਾਰੀ ਗੌਰ ਨਾਲ। ਭਾਈ ਮੋਹਕਮ ਸਿੰਘ ਦਾ ਨਾਮ ਥੱਲੇ ਕਰ ਦਿੱਤਾ, ਭਗਵੰਤ ਸਿੰਘ ਮਾਨ ਦੀ ਫੋਟੋ ਤੇ aam aadmi party ਕਲੀਨਿਕ ਦਾ ਨਾਮ ਉੱਪਰ ਲੈ ਆਂਦਾ। ਇਹ ਸਰਾਸਰ ਇੱਕ ਕਿਸਮ ਦੀ ਸਾਡੇ ਇਤਿਹਾਸ ਦੀ ਤੋਹੀਨ ਆ ਉਹਨਾਂ ਮਹਾਪੁਰਸ਼ਾਂ ਦੀ ਜਿਨ੍ਹਾਂ ਨੇ ਐਡੇ ਵੱਡੀ ਇੰਨੀਆਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਐਵੇਂ ਅਣਗੌਲਿਆ ਹੀ ਕਰ ਦਿੱਤਾ ਵਾ। Aam Aadmi Party clinic, Aam Aadmi clinic sorry, ਪਹਿਲੀ ਗੱਲ ਤਾਂ ਮੁਹੱਲਾ ਕਲੀਨਿਕ ਸਾਡੇ ਪੰਜਾਬ ਦੇ ਵਿੱਚ ਕੋਈ ਮੁਹੱਲਾ ਮੁਹੱਲਾ ਚੱਲਦਾ ਨਹੀਂ। ਪਿੰਡਾਂ ਦੇ ਵਿੱਚ ਪਹਿਲਾਂ ਹੀ ਤੇਰਾਂ ਹਜ਼ਾਰ ਪਿੰਡਾਂ 'ਚ ਰੂਰਲ ਡਿਸਪੈਂਸਰੀਜ਼ ਬਣੀਆਂ। ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਣੀ ਆ। ਇੱਕ ਇਸੇ ਤਰ੍ਹਾਂ ਹੀ ਸਾਡੇ ਇਤਿਹਾਸ ਵਿੱਚ ਬਹੁਤ ਵੱਡਾ ਯੋਗਦਾਨ, ਸੌਰੀ ਧਾਰਮਿਕ ਤੌਰ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਦਮਦਮੀ ਟਕਸਾਲ ਹੈ ਉਹ ਕਾਫੀ ਵੱਡਾ ਉਹਨਾਂ ਦਾ ਰੋਲ ਹੈ ਸਿੱਖ ਇਤਿਹਾਸ ਵਿੱਚ। ਤੇ ਸਾਡੇ ਇੱਕ ਦਮਦਮੀ ਟਕਸਾਲ ਦੇ ਮੁਖੀ ਹੋਏ ਨੇ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ। ਉਹਨਾਂ ਦਾ ਇੱਕ ਉਹਨਾਂ ਦੀ ਯਾਦ ਵਿੱਚ ਇੱਕ ਸਰਕਾਰੀ ਪ੍ਰਾਇਮਰੀ ਹੈਲਥ ਸੈਂਟਰ ਬਣਿਆ ਸੀਗਾ ਬੋਪਾਰਾਮਾ ਬੋਪਾਰਾਏ ਕਲਾਂ ਪਿੰਡ ਹੈਗਾ ਲੁਧਿਆਣਾ ਦੇ ਵਿੱਚ। ਉਹ ਪੁਰਾਣੀ ਤਸਵੀਰ ਵੀ ਤੁਹਾਡੇ ਸਾਹਮਣੇ ਪੇਸ਼ ਕਰਦਾ। ਤੇ ਹੁਣ ਇਹਨਾਂ ਦਿਨਾਂ ਵਿੱਚ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਉਹਨਾਂ ਦਾ ਤਾਂ ਖੈਰ ਬੋਰਡ ਹੀ ਉਡਾਤਾ। ਸੰਤ ਸੁੰਦਰ ਸਿੰਘ ਭਿੰਡਰਾਂ ਵਾਲੇ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਰਹੇ ਨੇ, ਉਹਨਾਂ ਦਾ ਨਾਂ ਹੀ ਚੱਕ ਦਿੱਤਾ। ਆਹ ਇੱਕ ਤਸਵੀਰ ਦੇਖੋਗੇ, ਪਹਿਲਾਂ ਉੱਪਰਲੀ ਤਸਵੀਰ ਜਿਹੜੀ ਆ ਇਹ ਅਗਰ ਤੁਸੀਂ ਥੋੜਾ ਹੋਰ ਗੌਰ ਨਾਲ ਦੇਖੋਗੇ, ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਦੇ ਨਾਮ ਵਿੱਚ ਪਿੰਡ ਬੋਪਰਾ ਬੋਪਾਰਾਏ ਕਲਾਂ, ਜ਼ਿਲ੍ਹਾ ਲੁਧਿਆਣੇ ਦੀ ਇਹ ਤਸਵੀਰ ਹੈ ਤੇ ਆਹ ਨਵੀਂ ਤਸਵੀਰ ਹੈ। ਅਗਰ ਤੁਸੀਂ ਦੇਖੋਗੇ, aam aadmi party ਕਲੀਨਿਕ ਲਿਖ ਕੇ ਉਹ ਬੋਰਡ ਹੀ ਚੱਕ ਦਿੱਤਾ, ਮਤਲਬ ਉਹਨਾਂ ਦਾ ਨਾਮ ਹੀ ਗਾਇਬ ਕਰ ਦਿੱਤਾ। ਔਰ ਇਸ ਤਰ੍ਹਾਂ ਨਾਲ ਜਿਹੜੇ ਪੰਜ ਸੈਟੇਲਾਈਟ ਹਸਪੀਟਲਸ ਪੰਜ ਪਿਆਰਿਆਂ ਦੇ ਨਾਮ ਤੇ ਸੀਗੇ, ਉਹਨਾਂ ਸਾਰਿਆਂ ਦੇ ਨਾਮ ਥੱਲੇ ਕਰਤੇ ਤੇ ਭਗਵੰਤ ਸਿੰਘ ਮਾਨ ਦੀ ਫੋਟੋ ਉੱਤੇ ਕਰ ਦਿੱਤੀ, ਆਮ ਆਦਮੀ ਆਮ ਆਦਮੀ ਕਲੀਨਿਕ ਦਾ ਬੋਰਡ ਉੱਤੇ ਲਾ ਦਿੱਤਾ। ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਕਿ ਇੱਕ ਸੁਨੇਹਾ ਗਲਤ ਜਾ ਰਿਹਾ ਸਾਡੇ ਸਾਰੇ ਸਮਾਜ ਵਿੱਚ, ਸਾਡੇ ਸਾਰੇ ਜਿਹੜਾ ਜਿਹੜਾ ਆਪਣਾ ਭਾਈਚਾਰਾ ਵਾ, ਇਹ ਤੇ ਗਲਤ ਸੁਨੇਹਾ ਜਾ ਰਿਹਾ। ਸ਼ਾਇਦ ਜਾਂ ਤਾਂ ਇਹ ਫਿਰ ਸਾਰੇ ਹੁਕਮ ਦਿੱਲੀਓਂ ਆ ਰਹੇ ਨੇ, ਜਾਂ ਫਿਰ ਭਗਵੰਤ ਸਿੰਘ ਮਾਨ ਦੀ ਕੋਈ ਬਿਲਕੁਲ ਬੇਬਸੀ ਹੋ ਰਹੀ ਹੈ ਕਿ ਉਹਨੂੰ ਪੁੱਛਿਆ ਨਹੀਂ ਜਾ ਰਿਹਾ ਜੋ ਉੱਤੋਂ ਦਿੱਲੀਓਂ ਕਿਹਾ ਜਾ ਰਿਹਾ। ਜਿੱਦਾਂ ਅੱਜ ਕੇਜਰੀਵਾਲ ਅੰਮ੍ਰਿਤਸਰ ਆਇਆ, ਉਸਨੇ ਇਹ ਸਕੀਮ ਲਾਂਚ ਕਰ ਦਿੱਤੀ ਤੇ ਸਾਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਮੁਹੱਲਾ ਕਲੀਨਿਕਸ ਬਣਾਉਣੀਆਂ ਸੀ ਇਹਨਾਂ ਨੇ, ਉਹ ਉਹਦੇ ਉਹਨਾਂ ਨੇ ਬੋਰਡ ਲਾ ਦਿੱਤੇ ਨੇ। ਬਲਕਿ ਮੇਰੇ ਹਲਕੇ ਦੇ ਵਿੱਚ ਇੱਕ ਬਹੁਤ ਅੱਛਾ ਐਗਜ਼ਾਮਪਲ ਆ, ਸਾਡੇ ਨਾਲ ਇੱਕ ਬਹੁਤ ਅੱਛਾ ਡੇਰਾ ਸੰਤ ਬਾਬਾ ਕਰਮ ਸਿੰਘ ਹੋਤੀ ਮਰਦਾਨ, ਉਹਨਾਂ ਦੇ ਕਈ ਡੇਰੇ ਨੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ। ਉਹ ਵਿੱਦਿਆ ਤੇ ਸਿਹਤ ਕੇਂਦਰਾਂ ਦੇ ਵਿੱਚ, ਹੈਲਥ ਕੇਅਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਉਹਨਾਂ ਦਾ। ਅੱਜ ਸਾਡੇ ਉਹ ਸੰਤ ਜਿਹੜੇ ਨੇ, ਜਿਹੜੇ ਸੰਤ ਬਾਬਾ ਰੋਸ਼ਨ ਸਿੰਘ ਜੀ ਨੇ, ਕਾਫੀ ਬਿਰਧ ਅਵਸਥਾ 'ਚ ਨੇ, ਬਹੁਤ ਅੱਛੇ ਨੇ, ਬਹੁਤ ਕੰਮ ਕਰਦੇ ਨੇ ਸਾਡੇ ਇਲਾਕੇ ਦੇ ਵਿੱਚ। ਉਹਨਾਂ ਨੇ ਸਕੂਲਸ ਬਣਾਏ, ਉਹਨਾਂ ਨੇ ਹਸਪੀਟਲਸ ਬਣਾਏ। ਉਹਨਾਂ ਨੇ ਪੰਜ ਏਕੜ ਜ਼ਮੀਨ ਮਕਸੂਦਪੁਰ ਪਿੰਡ ਵਿੱਚ, ਮੇਰੇ ਹਲਕਾ ਭੁਲੱਥ ਵਿੱਚ ਪੰਜ ਏਕੜ ਜ਼ਮੀਨ ਡੇਰੇ ਨੇ ਬਿਨਾਂ ਕਿਸੇ ਪੈਸੇ ਤੋਂ ਪੰਜਾਬ ਸਰਕਾਰ ਦੇ ਨਾਮ ਤੇ ਉੱਨੀ ਸੌ ਬਿਆਸੀ ਚ ਕਰਾਤੀ ਸੀ, ਉੱਨੀ ਸੌ ਬਿਆਸੀ ਚ। ਔਰ ਉਹਦਾ ਮਕਸਦ ਸੀਗਾ ਕਿ ਉੱਥੇ ਇੱਕ ਰੂਰਲ ਹਸਪੀਟਲ ਪੱਚੀ ਬੈੱਡਸ ਦਾ ਉਹ ਖੋਲਿਆ ਗਿਆ। ਉਸ ਤੋਂ ਬਾਅਦ ਸਰਕਾਰਾਂ ਨੇ ਖੋਲਿਆ। ਉਸ ਵਕਤ ਪੱਚੀ ਬਿਸਤਰਿਆਂ ਦਾ ਸਰਕਾਰੀ ਹਸਪੀਟਲ ਮਕਸੂਦਪੁਰ ਪਿੰਡ ਹਲਕਾ ਭੁਲੱਥ ਵਿੱਚ ਖੋਲਿਆ ਗਿਆ, ਜਿਹੜੀ ਜ਼ਮੀਨ ਪੰਜ ਏਕੜ ਮੁਫਤ ਦਿੱਤੀ ਸੀ। ਇਹਨਾਂ ਨੇ ਉੱਥੇ ਵੀ ਜਾ ਕੇ ਉਸ ਪੰਜ ਏਕੜ ਜ਼ਮੀਨ ਜਿਹੜੀ ਦਿੱਤੀ ਰੂਰਲ ਹਸਪੀਟਲ ਪੱਚੀ ਬੈੱਡਸ ਵਾਸਤੇ, ਉੱਥੇ ਵੀ ਚੱਕ ਕੇ ਆਮ ਆਦਮੀ ਕਲੀਨਿਕ ਦਾ ਬੋਰਡ ਉੱਤੇ ਠੋਕ ਦਿੱਤਾ ਵਾ। ਬਿਹਤਰ ਇਹ ਸੀਗਾ ਕਿ ਜਿਹੜਾ ਉਹ ਹਸਪੀਟਲ ਆ, ਕਿਉਂਕਿ ਪੈਸੇ ਹੈ ਨਹੀਂ ਸਰਕਾਰ ਦੇ ਕੋਲ, ਸਾਰੇ ਹਸਪੀਟਲ ਡਿਸਪੈਂਸਰੀਆਂ ਤੇਰਾਂ ਹਜ਼ਾਰ ਪਿੰਡਾਂ 'ਚ ਆਪਣੀਆਂ, ਉਹ ਥੋੜੀਆਂ ਜਿਹੀਆਂ ਉਹਨਾਂ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ, ਦਵਾਈਆਂ ਨਹੀਂ ਮਿਲ ਰਹੀਆਂ, ਡਾਕਟਰਸ ਨਹੀਂ ਹੈਗੇ। ਅਗਰ ਤੁਸੀਂ ਹੈਲਥ ਕੇਅਰ ਨੂੰ ਜੈਨੂਅਨਲੀ ਇੰਪਰੂਵ ਕਰਨਾ ਸੀਗਾ ਤੇ ਤੁਸੀਂ ਜਿਹੜਾ ਤੇਰਾਂ ਹਜ਼ਾਰ ਪਿੰਡਾਂ ਦਾ ਇਨਫਰਾਸਟ੍ਰਕਚਰ ਸੀ ਰੂਰਲ ਡਿਸਪੈਂਸਰੀਜ਼ ਦਾ, ਤੁਸੀਂ ਉਹਨਾਂ ਤੇ ਉਹਨਾਂ ਤੇ ਭਾਵੇਂ ਬੋਰਡ ਆਪਣੇ ਲਾ ਦਿਓ, ਪਰ ਉਹਨਾਂ ਦੇ ਵਿੱਚ ਸਟਾਫ ਪੈਦਾ ਕਰੋ, ਉਹਨਾਂ ਬਿਲਡਿੰਗਸ ਨੂੰ ਰਿਪੇਅਰ ਕਰੋ। ਇਹਨਾਂ ਨੇ ਸਿਰਫ ਆਪਣੀ ਕੇਜਰੀਵਾਲ ਸਾਹਿਬ ਦੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਕਿਤੇ ਕਿਤੇ ਤਾਂ ਸੇਵਾ ਕੇਂਦਰ ਦੀ ਬਿਲਡਿੰਗਾਂ ਚੱਕ ਲਈਆਂ ਜਿਹੜੀਆਂ ਪੁਰਾਣੀਆਂ ਅਕਾਲੀਆਂ ਦੀ ਸਰਕਾਰ ਵੇਲੇ ਬਣੀਆਂ ਸੀ, ਕਿਤੇ ਕਿਤੇ ਜਿਹੜੇ ਜਿਹੜੇ ਚੰਗੇ ਭਲੇ ਚੱਲਦੇ ਹਸਪੀਟਲ ਸੀਗੇ, ਜਿੱਦਾਂ ਮੇਰੇ ਪਿੰਡ ਵਿੱਚ ਇੱਕ, ਮੇਰੇ ਹਲਕੇ 'ਚ ਇੱਕ ਰਮੀਦੀ ਹਸਪੀਟਲ ਆ, ਰਮੀਦੀ ਪਿੰਡ ਆ ਬਹੁਤ ਵੱਡਾ, ਦੋ ਢਾਈ ਹਜ਼ਾਰ ਆਬਾਦੀ ਆ। ਉੱਥੋਂ ਡਾਕਟਰ ਚੱਕ ਕੇ ਤੇ ਕਹਿੰਦੇ ਜੀ ਅਸੀਂ ਆਮ ਆਦਮੀ ਦੀ ਜਿਹੜੀ ਕਲੀਨਿਕ ਬਣਾਉਣ ਜਾ ਰਹੇ ਹਾਂ ਢਿਲਵਾਂ, ਅਸੀਂ ਉੱਥੇ ਭੇਜਣਾ ਵਾ, ਤੇ ਢਾਈ ਹਜ਼ਾਰ ਆਬਾਦੀ ਵਾਲਾ ਪਿੰਡ ਵਾਂਝਾ ਕਰ ਦੇਣਾ। ਸੋ ਇਹਦੇ ਨਾਲੋਂ ਬੈਟਰ ਸੀਗਾ ਕਿ ਜੇ ਤੁਸੀਂ ਪੈਸੇ ਖਰਚਣੇ ਹੀ ਆ ਤੇ ਜਿਹੜਾ ਐਗਜ਼ਿਸਟਿੰਗ ਇਨਫਰਾਸਟ੍ਰਕਚਰ ਸਾਡੇ ਕੋਲ ਹੈਲਥ ਕੇਅਰ ਦਾ ਪਿੰਡਾਂ ਦੇ ਵਿੱਚ, ਰੂਰਲ ਡਿਸਪੈਂਸਰੀਜ਼ ਦਾ, ਰੂਰਲ ਹਸਪੀਟਲਸ ਦਾ, ਤੁਸੀਂ ਉਸ ਨੂੰ ਮਜ਼ਬੂਤ ਕਰੋ। ਸਿਰਫ ਆਪਣੀ ਪਾਰਟੀ ਦੀ ਚਰਚਾ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਔਰ ਮੈਂ ਤਾਂ ਇੱਕ ਗੱਲ ਹੋਰ ਆਬਜੈਕਸ਼ਨੇਬਲ ਸਮਝਦਾ, ਬੜੀ ਇੰਪੋਰਟੈਂਟ ਗੱਲ ਹੈ, ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਇਹਨਾਂ ਨੇ ਨਾਮ ਚੁਣਿਆ ਹੈ ਆਮ ਆਦਮੀ ਕਲੀਨਿਕ। ਉਹਦੇ ਸਿੱਧਾ ਸਿੱਧਾ ਐਂ ਲੱਗਦਾ ਜਿੱਦਾਂ ਇਹਨਾਂ ਦੀ ਪਾਰਟੀ ਦਾ ਦਫ਼ਤਰ ਹੈ ਜਾਂ ਇਹਨਾਂ ਦਾ ਕੋਈ ਐਕਸਟੈਂਸ਼ਨ ਕਾਊਂਟਰ ਹੈ। ਜੇ ਤੁਸੀਂ ਕੋਈ ਨਾਮ ਹੀ ਰੱਖਣਾ, ਤੁਸੀਂ ਚਾਹੁੰਦੇ ਕਿ ਜਨਤਾ ਦਾ, ਤੁਸੀਂ ਲਿਖ ਸਕਦੇ ਜਨਤਾ ਦੀ ਕਲੀਨਿਕ, ਆਮ ਲੋਕਾਂ ਦੀ ਕਲੀਨਿਕ, ਪੀਪਲਸ ਕਲੀਨਿਕ, ਇਸ ਤਰ੍ਹਾਂ ਦਾ ਕੋਈ ਨਾਮ ਦੇ ਕੇ ਪਾਰਟੀ ਦਾ ਨਾਮ ਨਾ ਰੱਖ ਕੇ, ਕਿਉਂਕਿ ਕੱਲ ਨੂੰ ਸਰਕਾਰ ਬਦਲੇਗੀ, ਫਰਜ਼ ਕਰੋ ਫਿਰ ਕਾਂਗਰਸ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ, ਉਹ ਕਹਿਣਗੇ ਕਾਂਗਰਸ ਕਲੀਨਿਕਸ, ਕੋਈ ਕਹੂਗਾ ਅਕਾਲੀ ਕਲੀਨਿਕਸ, ਇਹ ਤਾਂ ਫਿਰ ਸ਼ੋਭਦਾ ਨਹੀਂ। ਔਰ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕੋਗਨੀਜੈਂਸ ਲੈ ਕੇ ਜਿਹੜੀਆਂ ਐਂਬੂਲੈਂਸਸ ਤੇ ਬਾਦਲ ਦੀ ਫੋਟੋ ਲੱਗੀ ਹੋਈ ਸੀ ਜਾਂ ਈਵਨ ਪ੍ਰਾਈਮ ਮਿਨਿਸਟਰ ਦੀ ਫੋਟੋ ਲੱਗੀ ਹੋਈ ਸੀਗੀ ਸਰਕਾਰੀ ਸਕੀਮਾਂ ਦੇ ਉੱਤੇ, ਉਹ ਉਹਨਾਂ ਨੇ ਲਵਾਈਆਂ ਨੇ ਤਾਂ ਕਿ ਲੋਕਾਂ ਨੂੰ ਇਹ ਇੰਪ੍ਰੈਸ਼ਨ ਨਾ ਜਾਵੇ ਕਿ ਇਹ ਕਿਸੇ ਪਾਰਟੀ ਵਿਸ਼ੇਸ਼ ਦਾ ਇਹ ਜਿਹੜਾ ਪ੍ਰੋਗਰਾਮ ਹੈ। ਪੈਸਾ ਤਾਂ ਤੁਹਾਡਾ ਦੋਸਤੋ, ਸਾਡਾ ਜਿਹੜਾ ਪਬਲਿਕ ਐਕਸਚੇਕਰ ਪੈਸਾ ਸਰਕਾਰੀ ਖਜ਼ਾਨੇ ਵਿੱਚ, ਤੋਂ ਤੁਹਾਡਾ ਤੇ ਆਪਣਾ ਸਾਰਿਆਂ ਦਾ ਪੈਸਾ ਵਾ ਜਿਹੜਾ ਇਹ ਵਰਤ ਕੇ ਤੇ ਕਹਿ ਰਹੇ ਨੇ ਜੋ ਵੀ ਕਰ ਰਹੇ ਨੇ ਅੱਜ ਕੱਲ੍ਹ। ਅਸੀਂ ਫਿਰ ਮੈਂ ਕਹਿਣਾ ਚਾਹੁੰਦਾ, ਮੈਂ ਕਿਸੇ ਹੈਲਥ ਕੇਅਰ ਦੀ ਸਕੀਮ ਦੇ ਖਿਲਾਫ ਨਹੀਂ ਗਾ, ਲੇਕਿਨ ਇਸ ਤਰ੍ਹਾਂ ਕਰਨ ਦੇ ਨਾਲ ਨਾਲ ਭਗਵੰਤ ਸਿੰਘ ਮਾਨ ਨੂੰ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਵਾ ਕਿ ਸਾਡੇ ਜਿਹੜੇ ਇਤਿਹਾਸ ਦੇ ਵਿੱਚ ਬਹੁਤ ਪ੍ਰਸਿੱਧ ਜਿਨ੍ਹਾਂ ਨੇ ਪੰਜ ਪਿਆਰਿਆਂ ਦਾ ਨਾਮ ਮਤ ਮਤ ਥੱਲੇ ਕਰੋ, ਮਹਾਰਾਜਾ ਰਣਜੀਤ ਸਿੰਘ ਨਾਲੋਂ ਵੱਡੇ ਕੋਈ ਨਹੀਂ ਹੈ, ਨਾ ਤੁਸੀਂ ਹੋ ਨਾ ਕੋਈ ਬਣ ਸਕਦਾ ਵਾ। ਉਹ ਆਜ਼ਾਦ ਸਿੱਖ ਰਾਜ, ਇੰਡੀਪੈਂਡੈਂਟ ਸੋਵਰਨ ਰੂਲਰ ਸੀਗੇ ਮਹਾਰਾਜਾ ਰਣਜੀਤ ਸਿੰਘ। ਉਹਨਾਂ ਨੇ ਜਦੋਂ ਸੇਵਾ ਕਰਵਾਈ ਨਾ ਦਰਬਾਰ ਸਾਹਿਬ ਦੀ, ਸਾਰਾ ਜਿਹੜਾ ਅੱਜ ਆਪਾਂ ਦੇਖਦੇ ਕਿ ਸੋਨਾ ਜਿਹੜਾ ਚੜਿਆ ਦਰਬਾਰ ਸਾਹਿਬ ਤੇ, ਉਹ ਮਹਾਰਾਜਾ ਰਣਜੀਤ ਸਿੰਘ ਦੀ ਦੇਣ ਆ। ਉਹਨੇ ਛੋਟੀ ਜਿਹੀ ਇੱਟ ਦੇ ਥੱਲੇ ਲਿਖਾਇਆ ਕਿ ਦਾਸ ਕੋਲੋਂ ਗੁਰੂ ਸਾਹਿਬਾਨ ਨੇ ਆਹ ਸੇਵਾ ਲਈ ਹੈ, ਸਭ ਸੇਵਾ ਕਰਵਾਈ ਹੈ ਦਾਸ ਬਣ ਕੇ। ਸੋ ਅਗਰ ਤੁਸੀਂ ਕੋਈ ਨਾਮ ਜਾ ਰਹੇ ਹੋ ਕਲੀਨਿਕਸ ਬਣਾਉਣ ਵਾਸਤੇ, ਅਗਰ ਬਣਾਉਣੀ ਬਿਲਕੁਲ ਜੇ ਮੰਨਣਾ ਹੀ ਨਹੀਂ ਕਿਸੇ ਦੀ ਗੱਲ, ਜੇ ਨਾਮ ਹੀ ਇਹੀ ਰੱਖਣਾ ਵਾ ਤੇ ਫੋਟੋ ਵੀ ਆਪਣੀ ਲਾਉਣੀ ਹੈ, ਤੇ ਕਿਰਪਾ ਕਰਕੇ ਸਾਡੀ ਮੇਰੀ ਹੱਥ ਜੋੜ ਕੇ ਬੇਨਤੀ ਮਾਨ ਸਾਹਿਬ ਕਿ ਪੰਜ ਪਿਆਰਿਆਂ ਦਾ ਨਾਮ ਉੱਪਰ ਰਹਿਣ ਦਿਓ ਔਰ ਆਪਣਾ ਨਾਮ, ਆਪਣੀ ਫੋਟੋ ਕਿਰਪਾ ਕਰਕੇ ਥੱਲੇ ਰੱਖੋ। ਬਸ ਇਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਸੀ। ਉਮੀਦ ਕਰਦਾ ਕਿ ਕਿਉਂਕਿ ਸਾਡੀ ਉਹਦਾ ਤਾਂ ਗੱਲ ਕੋਈ ਸੁਣਦਾ ਨਹੀਂਗਾ ਸਿੱਧੇ ਤੌਰ ਤੇ। ਮੈਂ ਪਿਛਲੇ ਕਾਫੀ ਅਰਸੇ ਤੋਂ ਚੀਫ ਮਿਨਿਸਟਰ ਤੋਂ ਸਮਾਂ ਮੰਗ ਰਿਹਾ ਵਾਂ ਇਹਨਾਂ ਦੇ ਸਟਾਫ ਕੋਲੋਂ ਕਿ ਮੈਂ ਮੇਰੇ ਕੋਲ ਬਹੁਤ ਅੱਛੀ ਇੱਕ ਡਾਈਵਰਸਿਫਿਕੇਸ਼ਨ ਦੀ ਐਗਰੀਕਲਚਰ ਦੀ ਸਕੀਮ ਹੈ ਕਿ ਕਿੱਦਾਂ ਝੋਨੇ ਦੀ ਆਪਾਂ ਜਿਹੜੀ ਪੈਦਾਵਾਰ ਹੈ ਪੰਜਾਬ ਦੇ ਵਿੱਚ ਇਸ ਨੂੰ ਘਟਾਈਏ ਔਰ ਇਹਦੇ ਜਗ੍ਹਾ ਦੇ ਉੱਤੇ ਕਿਸ ਤਰ੍ਹਾਂ ਆਪਾਂ ਹੋਰ ਫਸਲਾਂ, ਲੇਕਿਨ ਮੈਨੂੰ ਟਾਈਮ ਨਹੀਂ ਦਿੱਤਾ। ਸੋ ਇਸ ਕਰਕੇ ਮੇਰੇ ਕੋਲ ਸਿਸਟਮ ਹੋਰ ਕੋਈ ਨਹੀਂਗਾ, ਮੇਰੇ ਕੋਲ ਅਖਬਾਰਾਂ ਵੀ ਜਗ੍ਹਾ ਨਹੀਂ ਦਿੰਦੀਆਂ। ਕੇਜੀ ਮੀਡੀਆ ਪੰਜਾਬ ਦੇ ਵਿੱਚ ਕਹਿੰਦੇ ਨਾ ਗੋਦੀ ਮੀਡੀਆ ਇੰਡੀਆ 'ਚ ਜੀ, ਦਿੱਲੀ 'ਚ, ਇਹ ਵੀ ਘੱਟ ਨਹੀਂ ਮੇਰੇ ਦੋਸਤੋ। ਇਹਨਾਂ ਨੇ ਪੰਜਾਬ ਦੇ ਵਿੱਚ ਸਾਰਾ ਮੀਡੀਆ ਗਲੱਛਿਆ ਹੋਇਆ ਵਾ, ਇਹਨੂੰ ਕਹਿੰਦੇ ਨੇ ਕੇਜੀ ਮੀਡੀਆ।
ਅਖਬਾਰਾਂ ਵਿੱਚ ਤੁਸੀਂ ਦੇਖੋਗੇ, ਤੁਹਾਡਾ ਕੀ ਖਿਆਲ ਮੈਂ ਕੋਈ ਬੋਲਦਾ ਨਹੀਂਗਾ ਜਾਂ ਮੈਂ ਬਿਆਨ ਨਹੀਂ ਦਿੰਦਾ? ਮੈਂ ਰੋਜ਼ ਲਿਖ ਕੇ ਬਿਹਤਰੀਨ ਤੋਂ ਬਿਹਤਰੀਨ ਸਟੇਟਮੈਂਟ ਭੇਜਦਾ, ਲੇਕਿਨ ਅਖਬਾਰਾਂ ਵਿੱਚ ਬਲੈਕ ਆਊਟ, ਇਹਨਾਂ ਦਾ ਜਿਹੜਾ ਇਲੈਕਟ੍ਰੋਨਿਕ ਮੀਡੀਆ ਜਿਹੜਾ ਇਹਨਾਂ ਦੇ ਕੰਟਰੋਲ 'ਚ, ਉਹਦੇ ਵਿੱਚ ਟੋਟਲ ਬਲੈਕ ਆਊਟ। ਮੇਰੇ ਕੋਲ ਹੁਣ ਸਿਰਫ ਤੁਸੀਂ ਬਚੇ ਹੋ। ਇਸ ਲਈ ਮੈਂ ਅੱਜ ਜਿਹੜਾ ਇਹ ਇਸ਼ੂ ਉਠਾਇਆ, ਉਮੀਦ ਕਰਦਾ ਵਾਂ ਕਿ ਤੁਹਾਡੇ ਜ਼ਰੀਏ ਭਗਵੰਤ ਸਿੰਘ ਮਾਨ ਆਪਣੀ ਗਲਤੀ ਨੂੰ ਸੁਧਾਰਨਗੇ, ਤੁਰੰਤ ਪੰਜ ਪਿਆਰਿਆਂ ਦਾ ਨਾਮ ਨਾਲ ਛੇੜਛਾੜ ਨਹੀਂ ਕਰਨਗੇ। ਅਵਲ ਤਾਂ ਜਿੱਥੇ ਪੰਜ ਪਿਆਰਿਆਂ ਦਾ ਨਾਮ ਆ ਗਿਆ, ਉੱਥੇ ਤੁਹਾਡੀ ਫੋਟੋ, ਤੁਹਾਡੀ ਆਮ ਕਲੀਨਿਕ ਦਾ ਨਾਮ ਹੀ ਨਹੀਂ ਚਾਹੀਦਾ, ਸਿਰਫ ਉਹਨਾਂ ਦਾ ਨਾਮ ਚਾਹੀਦਾ। ਪੰਜਾਬ ਦੇ ਵਿੱਚ ਜਿੱਥੇ ਕਿਤੇ ਗੁਰੂ ਸਾਹਿਬਾਨ ਦਾ ਨਾਮ ਆਉਂਦਾ, ਕਿਤੇ ਬਾਬਾ ਫਰੀਦ ਜੀ ਦਾ ਨਾਮ ਆਉਂਦਾ, ਕਿਤੇ ਭਾਈ ਜੇਠਾ ਜੀ ਦਾ ਨਾਮ ਆਉਂਦਾ, ਕਿਤੇ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਨਾਮ ਆਉਂਦਾ, ਕਿਤੇ ਭਾਈ ਬੋਤਾ ਸਿੰਘ ਦਾ ਨਾਮ ਆਉਂਦਾ, ਜਾਂ ਜਿੱਥੇ ਵੀ ਇਤਿਹਾਸ ਵਿੱਚ ਕੁਰਬਾਨੀਆਂ ਹੋਈਆਂ ਉਹਨਾਂ ਦਾ ਨਾਮ ਬਿਲਕੁਲ ਉੱਪਰ ਰਹਿਣ ਦਿਓ। ਬਾਬਾ ਬੰਦਾ ਸਿੰਘ ਬਹਾਦਰ ਦਾ ਨਾਮ ਆਉਂਦਾ, ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਆਉਂਦਾ, ਉਹਦੇ ਨਾਲ ਛੇੜਛਾੜ ਨਾ ਕਰੋ, ਇਹ ਗਲਤ ਇੰਪ੍ਰੈਸ਼ਨ ਜਾਂਦਾ। ਉਮੀਦ ਕਰਦਾ ਕਿ ਤੁਸੀਂ ਸਾਰੇ ਇਸ ਇਸ਼ੂ ਨੂੰ ਅੱਛੀ ਤਰ੍ਹਾਂ ਸਮਝੋਗੇ। ਇਹ ਕੋਈ ਪਾਰਟੀਬਾਜ਼ੀ ਦਾ ਇਸ਼ੂ ਨਹੀਂਗਾ, ਇਹ ਸਾਡੇ ਇੱਕ ਵਿਰਸੇ ਦਾ ਇਸ਼ੂ ਆ ਔਰ ਇਸ ਨੂੰ ਤੁਸੀਂ ਭਗਵੰਤ ਸਿੰਘ ਮਾਨ ਤੱਕ ਪਹੁੰਚਦੀ ਕਰਕੇ ਪੰਜ ਪਿਆਰਿਆਂ ਦੇ ਸੈਟਲਾਈਟ ਹਸਪੀਟਲ ਜਿਹੜੇ ਪੰਜਾਂ ਦਾ ਨਾਮ ਥੱਲੇ ਕਰਕੇ ਤੇ ਆਪਣੀਆਂ ਫੋਟੋਆਂ ਉੱਤੇ ਲਾ ਰਹੇ ਨੇ, ਕਿਰਪਾ ਕਰਕੇ ਆਪਣੀਆਂ ਫੋਟੋਆਂ ਤੋਂ ਹਟਾ ਦਿਓ। ਅਸੂਲਨ ਤਾਂ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਜਿਸ ਤਰ੍ਹਾਂ ਇੱਕ ਵਾਰੀ ਯਾਦ ਹੋਊਗਾ ਤੁਹਾਨੂੰ, aam aadmi party ਨੇ ਆਪਣੇ ਮੈਨੀਫੈਸਟੋ ਵਿੱਚ ਬੋਕਰ ਉੱਤੇ ਲਾਤੀ ਸੀ ਤੇ ਦਰਬਾਰ ਸਾਹਿਬ ਦੀ ਫੋਟੋ ਥੱਲੇ ਲਾਤੀ ਸੀ ਤੇ ਕੇਜਰੀਵਾਲ ਨੂੰ ਮਾਫੀ ਮੰਗਣੀ ਪਈ ਸੀ। ਇਸੇ ਤਰ੍ਹਾਂ ਹੀ ਅੱਜ ਭਗਵੰਤ ਸਿੰਘ ਮਾਨ ਆਪਣੀ ਫੋਟੋ ਉੱਤੇ ਲਾ ਰਿਹਾ ਤੇ ਭਾਈ ਮੋਹਕਮ ਸਿੰਘ ਤੇ ਪੰਜ ਪਿਆਰਿਆਂ ਦਾ ਨਾਮ ਥੱਲੇ ਰੱਖ ਰਿਹਾ, ਇਹ ਸਰਾਸਰ ਗਲਤ ਹੈ। ਬਸ ਇਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੁਹਾਡਾ ਸਾਰਿਆਂ ਦਾ ਜੁੜਨ ਲਈ ਸ਼ੁਕਰੀਆ ਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।